ਇਹ ਵਾਕਿਆ ਮੇਰੇ ਬਚਪਨ ਦਾ ਹੈ। ਉਦੋਂ ਮੈਂ ਕੋਈ ਬਾਰਾਂ ਤੇਰਾਂ ਕੁ ਵਰ੍ਹਿਆਂ ਦਾ ਸਾਂ। ਅਸੀਂ ਕੋਇਟਾ, ਬਲੋਚਿਸਤਾਨ ਵਿੱਚ ਰਹਿੰਦੇ ਸਾਂ। ਮੇਰੇ ਬਾਬਾ ਜੀ ਦਾ ਉੱਥੇ ਤਕੜਾ ਕਾਰੋਬਾਰ ਸੀ, ਜੋ ਦੱਖਣ ਵਿੱਚ ਰਿਆਸਤ ਕਲਾਤ ਤੱਕ ਤੇ ਪੱਛਮ ਵਿੱਚ ਈਰਾਨ ਤੱਕ ਫੈਲਿਆ ਹੋਇਆ ਸੀ। ਕਲਾਤ ਦਾ ਬਾਹਰਲਾ ਇਲਾਕਾ ਰੇਗਿਸਤਾਨੀ ਸੀ। ਉੱਧਰ ਨਾ ਕੋਈ ਰੇਲ ਜਾਂਦੀ ਸੀ ਤੇ ਨਾ ਕੋਈ ਸੜਕ। ਕੇਵਲ ਊਠਾਂ 'ਤੇ ਹੀ ਆਵਾਜਾਈ ਸੀ ਤੇ ਊਠਾਂ ਵਾਲੇ ਕਾਫਲੇ ਬਣਾ ਕੇ ਆਇਆ ਜਾਇਆ ਕਰਦੇ ਸਨ। ਇੱਕ ਵੇਰਾ ਮੇਰੇ ਬਾਬੇ ਨੇ ਰਿਆਸਤ ਕਲਾਤ ਦੇ ਖਾਨ ਨੂੰ ਪੰਜ ਸੌ ਮੋਹਰਾਂ ਭੇਜਣੀਆਂ ਸਨ। ਉਹਨਾਂ ਦਿਨਾਂ ਵਿੱਚ ਅਜੇ ਸੋਨੇ ਦੀਆਂ ਮੋਹਰਾਂ ਦਾ ਸਿੱਕਾ ਚੱਲਦਾ ਸੀ। ਬਾਬੇ ਨੂੰ ਪਤਾ ਲੱਗਾ ਕਿ ਇੱਕ ਕਾਫਲਾ ਉੱਧਰ ਜਾਣ ਵਾਲਾ ਹੈ, ਸੋ ਬਾਬਾ ਤੁਰਨ ਲੱਗੇ ਕਾਫਲੇ ਦੇ ਸਲਾਰ ਨੂੰ ਜਾ ਮਿਲਿਆ। ਮੈਂ ਉਦੋਂ ਬਾਬੇ ਦੇ ਨਾਲ ਹੀ ਸਾਂ। ਬਾਬੇ ਨੇ ਸਲਾਰ ਨੂੰ ਕਿਹਾ, ਮੈਂ ਇਹ ਗੁੱਥੀ ਕਲਾਤ ਦੇ ਖਾਨ ਨੂੰ ਭੇਜਣੀ ਹੈ, ਤੁਸੀਂ ਲੈ ਜਾਓਗੇ? ਉਸਨੇ ਕਿਹਾ, ਲੈ ਜਾਵਾਂਗਾ। ਬਾਬੇ ਨੇ ਕਿਹਾ, ਇਸ ਗੁੱਥੀ ਵਿੱਚ ਪੰਜ ਸੌ ਮੋਹਰਾਂ ਹਨ ਤੇ ਨਾਲ ਹੀ ਖਾਨ ਵੱਲ ਲਿਖੀ ਹੋਈ ਚਿੱਠੀ ਹੈ। ਇਸ ਵਿੱਚ ਮੈਂ ਲਿਖਿਆ ਹੈ ਕਿ ਦੋ ਮੋਹਰਾਂ ਖਾਨ ਤੈਨੂੰ ਕਿਰਾਏ ਵਜੋਂ ਦੇ ਦੇਵੇ। ਬਾਬੇ ਨੇ ਗੁੱਥੀ ਤੇ ਚਿੱਠੀ ਉਸ ਨੂੰ ਫੜਾ ਦਿੱਤੀ ਤੇ ਘਰ ਵੱਲ ਪਰਤ ਆਇਆ। ਮੈਂ ਬਾਬੇ ਨੂੰ ਪੁੱਛਿਆ, ਜਿਸ ਨੂੰ ਤੁਸੀਂ ਮੋਹਰਾਂ ਦਿੱਤੀਆਂ ਹਨ, ਉਹਦਾ ਨਾਂ ਪਤਾ ਜਾਣਦੇ ਹੋ? ਬਾਬੇ ਨੇ ਬੇਪਰਵਾਹੀ ਜਿਹੀ ਨਾਲ ਕਿਹਾ, ਨਹੀਂ। ਮੈਂ ਕਿਹਾ, ਫਿਰ ਤੁਸੀਂ ਪੰਜ ਸੌ ਮੋਹਰਾਂ ਦੀ ਗੁੱਥੀ ਉਸ ਨੂੰ ਕਿਵੇਂ ਪਕੜਾ ਆਏ ਹੋ? ਬਾਬੇ ਨੇ ਕਿਹਾ, ਇਤਬਾਰ ਕਰਕੇ। ਮੈਂ ਪੁੱਛਿਆ, ਤੁਸੀਂ ਉਸ ਨੂੰ ਜਾਣਦੇ ਤੱਕ ਨਹੀਂ ਤਾਂ ਇਤਬਾਰ ਕਰ ਲਿਆ, ਤੁਹਾਨੂੰ ਕਿਵੇਂ ਪਤਾ ਹੈ ਕਿ ਉਹ ਤੁਹਾਡੀਆਂ ਮੋਹਰਾਂ ਖਾਨ ਤੱਕ ਪਹੁੰਚਾ ਦੇਵੇਗਾ? ਬਾਬਾ ਮੁਸਕਰਾਇਆ ਤੇ ਕਹਿਣ ਲੱਗਾ, ਮੈਨੂੰ ਉਹਦੀਆਂ ਅੱਖਾਂ ਵਿੱਚ ਭਲਮਾਨਸੀ ਝਲਕਦੀ ਪ੍ਰਤੀਤ ਹੋਈ ਸੀ। ਮੈਂ ਕਿਹਾ, ਭਲਮਾਨਸੀ ਪ੍ਰਤੀਤ ਹੋਣ ਵਿੱਚ ਗਲਤੀ ਵੀ ਤਾਂ ਲੱਗ ਸਕਦੀ ਏ। ਆਖਰ ਪੰਜ ਸੌ ਮੋਹਰਾਂ ਦੀ ਗੱਲ ਹੈ, ਕੋਈ ਛੋਟੀ ਮੋਟੀ ਰਕਮ ਨਹੀਂ। ਤੁਸੀਂ ਇਤਬਾਰ ਕਿਵੇਂ ਕਰ ਲਿਆ? ਬਾਬਾ ਕਹਿਣ ਲੱਗਾ, ਰੱਬ ਆਸਰੇ। ਮੈਂ ਫਿਰ ਬੋਲਿਆ ਨਹੀਂ, ਪਰ ਮੇਰੇ ਦਿਲ ਵਿੱਚੋਂ ਤੌਖਲਾ ਨਹੀਂ ਗਿਆ। ਮੈਂ ਸੋਚਿਆ, ਬਾਬੇ ਦੀਆਂ ਮੋਹਰਾਂ ਤਾਂ ਗਈਆਂ। ਦੋ ਮਹੀਨੇ ਲੰਘ ਗਏ, ਕਾਫਲੇ ਵਾਲੇ ਦੀ ਕੋਈ ਕਨਸੋਹ ਨਾ ਆਈ। ਕਾਫਲੇ ਆਮ ਤੌਰ 'ਤੇ ਮਹੀਨੇ ਡੇਢ ਮਹੀਨੇ ਵਿੱਚ ਪਰਤ ਆਇਆ ਕਰਦੇ ਸਨ। ਮੈਂ ਬਾਬੇ ਨੂੰ ਪੁੱਛਿਆ, ਉਹ ਕਾਫਲੇ ਵਾਲਾ ਪਰਤਿਆ ਨਹੀਂ? ਕਹਿਣ ਲੱਗੇ, ਅਜੇ ਨਹੀਂ। ਮੈਂ ਕਿਹਾ, ਬਾਬਾ ਪਤਾ ਨਹੀਂ ਉਹ ਕਾਫਲਾ ਪਰਤੇਗਾ ਵੀ ਜਾਂ ਨਹੀਂ, ਤੇ ਜੇ ਪਰਤਿਆ ਵੀ ਤਾਂ ਉਹ ਬੰਦਾ ਤੁਹਾਨੂੰ ਮਿਲੇਗਾ ਵੀ ਜਾਂ ਨਹੀਂ। ਉਸ ਨੂੰ ਤਾਂ ਤੁਸੀਂ ਆਪਣਾ ਨਾਂ ਪਤਾ ਵੀ ਨਹੀਂ ਦੱਸਿਆ। ਬਾਬਾ ਫਿਰ ਮੁਸਕਰਾਇਆ ਤੇ ਕਹਿਣ ਲੱਗਾ, ਉਹ ਖਾਨ ਉਹਨੂੰ ਦੱਸ ਦੇਵੇਗਾ। ਮੈਂ ਦਿਲ ਵਿੱਚ ਸੋਚਿਆ, ਬਾਬਾ ਬੜਾ ਹੀ ਝੱਬ ਯਕੀਨਾ ਮਨੁੱਖ ਹੈ। ਇੱਕ ਮਹੀਨਾ ਹੋਰ ਲੰਘ ਗਿਆ, ਉਸ ਬੰਦੇ ਦੀ ਕੋਈ ਉੱਘ ਸੁੱਘ ਨਾ ਆਈ। ਮੈਨੂੰ ਯਕੀਨ ਹੋ ਗਿਆ ਕਿ ਸਾਡੀਆਂ ਮੋਹਰਾਂ ਤਾਂ ਗਈਆਂ। ਤਦ ਇੱਕ ਦਿਨ ਮੈਂ ਘਰ ਬੈਠਾ ਸਾਂ ਤਾਂ ਲੌਢੇ ਵੇਲੇ ਸਾਡੇ ਘਰ ਦਾ ਬੂਹਾ ਕਿਸੇ ਖੜਕਾਇਆ। ਮੈਂ ਬੂਹਾ ਖੋਲ੍ਹਿਆ ਤਾਂ ਕਾਫਲੇ ਵਾਲਾ ਆਦਮੀ ਖੜ੍ਹਾ ਸੀ। ਕਹਿਣ ਲੱਗਾ, ਸਰਦਾਰ ਜੀ ਹੈ? ਮੈਂ ਉਹਦੀਆਂ ਅੱਖਾਂ ਵਿੱਚ ਵੇਖਣ ਦਾ ਸਾਹਸ ਨਾ ਕਰ ਸਕਿਆ ਤੇ ਉਹਦਾ ਹੱਥ ਫੜ ਕੇ ਅੰਦਰ ਲੈ ਆਇਆ ਤੇ ਬੈਠਕ ਵਿੱਚ ਬਿਠਾ ਕੇ ਬਾਬੇ ਨੂੰ ਅੰਦਰੋਂ ਉਹਨਾਂ ਦੇ ਕਮਰੇ ਵਿੱਚੋਂ ਲੈ ਆਂਦਾ। ਬਾਬਾ ਆਇਆ ਤਾਂ ਉਸ ਬੰਦੇ ਨੇ ਝੁੱਕ ਕੇ ਬਾਬੇ ਨੂੰ ਪੰਜ ਵਾਰ ਸਲਾਮ ਕੀਤੀ ਤੇ ਕਿਹਾ, ਤੇਰੀ ਚਿੱਠੀ ਨੂੰ ਖਾਨ ਨੇ ਆਪਣੇ ਸਿਰ ਨਾਲ ਲਾਇਆ, ਅੱਖਾਂ ਨਾਲ ਲਾਇਆ ਤੇ ਫਿਰ ਪੜ੍ਹਿਆ।
ਤੁਸਾਂ ਦੋ ਮੋਹਰਾਂ ਮੈਨੂੰ ਦੇਣ ਲਈ ਚਿੱਠੀ ਵਿੱਚ ਲਿਖਿਆ ਸੀ। ਖਾਨ ਨੇ ਮੈਨੂੰ ਪੰਜ ਮੋਹਰਾਂ ਦਿੱਤੀਆਂ ਤੇ ਕਿਹਾ, ਤੂੰ ਮੇਰੇ ਦੋਸਤ ਦਾ ਪੈਗਾਮ ਲਿਆਇਆ ਏਂ। ਬਾਬੇ ਨੇ ਉਹਦੀ ਪਿੱਠ 'ਤੇ ਹੱਥ ਫੇਰਿਆ ਤੇ ਕਿਹਾ, ਖੁਦਾ ਤੇਰਾ ਸਦਾ ਮੁਹਾਫ਼ਜ਼ ਹੋਵੇ। ਤਦ ਉਹ ਕਹਿਣ ਲੱਗਾ, ਖਾਨ ਨੇ ਤੁਹਾਡੇ ਵਾਸਤੇ ਕੁਝ ਤੋਹਫ਼ੇ ਭੇਜੇ ਹਨ, ਬਾਹਰ ਛਕੜੇ ਵਿੱਚ ਪਏ ਹਨ, ਅੰਦਰ ਮੰਗਵਾ ਲਓ। ਸ਼ਰਮ ਨਾਲ ਮੇਰੀਆਂ ਅੱਖਾਂ ਝੁਕ ਗਈਆਂ। ਬਾਬੇ ਨੇ ਵੇਖ ਲਿਆ, ਮੈਨੂੰ ਛਾਤੀ ਨਾਲ ਲਾ ਲਿਆ ਤੇ ਕਿਹਾ, ਪੁੱਤਰ, ਸੰਸਾਰ ਵਿਸਾਹ ਕੀਤਿਆਂ ਹੀ ਚੱਲ ਸਕਦਾ ਏ, ਬੇਵਿਸਾਹੀ ਨਾਲ ਨਹੀਂ। ਤੇ ਇਹ ਘਟਨਾ ਉੱਨੀ ਸੌ ਅਠੱਤੀ ਈਸਵੀ ਦੀ ਹੈ।